ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਜਿਹੇ ਸੂਟ ਤੇ ਇੱਕ ਛੋਟੀ ਜਿਹੀ ਫਰੋਕ ਲੈ ਕੇ ਆਏ ਹਾਂ। ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੀ ਚੈਨਲ ਦੇ ਨਾਲ ਨਵੇਂ ਜੁੜੇ ਆ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਠੀਕ ਹੈ, ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਹਾਂਜੀ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ। ਠੀਕ ਹੈ, ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਫਰੋਕ ਹੀ ਦਿਖਾਵਾਂਗੇ। ਬਹੁਤ ਪਿਆਰੀ ਜਿਹੀ ਫਰੋਕ ਹੈਗੀ। ਇੱਕ ਦੋ ਦਿਨ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਮੰਮੀ ਨੇ ਗੱਲ ਕੀਤੀ ਸੀ ਨਾ ਵੀ ਗੁਰਸਾਨ ਦੀ ਫਰੋਕ ਹਲੇ ਸਟਿਚ ਕਰਨੀ ਹੈ ਹਨਾ। ਉਦਾਂ ਹੀ ਆਪਣਾ ਜੋ ਟੇਲਰ ਸੀ ਉਹਨਾਂ ਕੋਲ ਵੀ ਇੰਨਾ ਟਾਈਮ ਨਹੀਂ ਸੀਗਾ ਹਨਾ, ਤੇ ਇਹ ਫਰੋਕ ਵੀ ਜਿਹੜੀ ਰੈਡੀ ਕਰਨੀ ਜ਼ਰੂਰੀ ਸੀ ਕਿਉਂਕਿ ਅਸੀਂ ਜੋ ਗੁਰਸਾਨ ਦੇ ਫਰੋਕ ਸੀਗੀ ਉਹਦੇ ਨਾਲ ਸਾਡੇ ਦੇ ਨਾਲ ਮੈਚਿੰਗ ਕਰਨੀ ਸੀਗੀ ਆਪਦੇ ਮੰਮੀ ਪਾਪਾ ਦੇ ਕੱਪੜਿਆਂ ਦੇ ਨਾਲ। ਠੀਕ ਹੈ, ਹਾਂਜੀ, ਟੇਲਰ ਕੋਲ ਟਾਈਮ ਨਹੀਂ ਸੀ ਤੇ ਮੈਂ ਹੀ ਅੱਜ ਹੀ ਬਣਾਈ ਹੈ ਫਟਾਫਟ। ਹਲੇ ਥੋੜਾ ਮੋਟੀ ਇਹਨੂੰ ਫਿਨਿਸ਼ਿੰਗ ਦੇਣੀ, ਮਤਲਬ ਆਇਰਨ ਵਗੈਰਾ ਕਰਨੀ ਬਾਕੀ ਹੈਗੀ, ਤੇ ਮੈਂ ਕਿਹਾ ਚੱਲ ਪਹਿਲਾਂ ਵੀਡੀਓ ਬਣਾ ਦਈਏ ਕਿਉਂਕਿ ਉਹ ਸੂਟ ਨੇ ਜਿਹੜੇ ਬਹੁਤ ਜਲਦੀ ਦੇ ਨਾਲ ਆਪਾਂ ਟੇਲਰ ਨੂੰ ਵੀ ਦੇਣੇ ਆ। ਇੱਕ ਤਾਂ ਟਾਈਮ ਦੀ ਬਹੁਤ ਸ਼ਾਰਟੇਜ ਹੋ ਰਹੀ ਹੈ, ਉੱਪਰੋਂ ਕੰਮ ਜ਼ਿਆਦਾ ਹੋਇਆ ਪਿਆ ਹੈਗਾ ਤੇ ਕੁਝ ਨਹੀਂ ਪਤਾ ਲੱਗਦਾ ਵੀ ਕੀ ਕੁਛ ਜਿਹਾ ਹੋਈ ਜਾਂਦਾ। ਹਾਂਜੀ, ਇਹ ਵਾਲੀ ਫਰੋਕ ਹੈ ਜਿਹੜੀ ਮੈਂ ਸਟਿਚ ਕਰ ਲਈ ਹੈਗੀ ਤੇ ਇਹਦਾ ਜੋ ਸਟੱਫ ਰਹੂਗਾ ਉਹ ਵੈਲਵਟ ਤੇ ਉੱਪਰ ਜੋ ਆਪਣਾ ਇਹ ਵਾਲਾ ਸਟੱਫ ਰਹੂਗਾ ਇਹ ਰਹੂਗਾ ਔਰਗੈਂਜਾ ਦਾ। ਠੀਕ ਹੈ, ਆਪਾਂ ਸੂਟ ਦੇ ਨਾਲ ਵੀ ਮੈਚ ਕਰਕੇ ਜਦੋਂ ਆਪਾਂ ਕੋਈ ਪਿਕ ਵਗੈਰਾ ਕੀਤੀ ਹੈ ਨਾ ਜਾਂ ਵੀਡੀਓ ਵਗੈਰਾ ਆਪਾਂ ਸ਼ਾਰਟ ਚ ਪਾਵਾਂਗੇ। ਠੀਕ ਹੈ, ਬਾਕੀ ਮੈਂ ਇਸ ਨੂੰ ਰੈਡੀ ਕਰਨ ਦਾ ਦੱਸਦੀ ਹਾਂ ਵੀ ਇਹ ਕਿਸ ਤਰੀਕੇ ਦੇ ਨਾਲ ਕੀਤੀ ਗਈ ਹੈ। ਦੇਖੋ, ਬਲੈਕ ਕਲਰ ਹੈ ਇਸ ਦਾ, ਇਸ ਤਰ੍ਹਾਂ ਦਾ ਉੱਪਰਲਾ ਜੋ ਸਟੱਫ ਰਹੂਗਾ ਉਹ ਵੈਲਵਟ ਦਾ ਰਹੂਗਾ। ਠੀਕ ਹੈ, ਹਾਂਜੀ, ਇਹ ਇਸ ਦੀਆਂ ਬਾਜ਼ੂ ਨੇਗੀਆਂ, ਬਾਜ਼ੂ ਦੇ ਉੱਪਰ ਵੀ ਇੱਥੇ ਆਪਣੇ ਜੋ ਬਲ ਨੇ ਉਹ ਪਾਏ ਹੋਏ ਨੇ। ਠੀਕ ਹੈ, ਨੀਚੇ ਜੋ ਆਪਾਂ ਲਾਸਟਿਕ ਪਾ ਕੇ ਇਹ ਬਾਹਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਹੈ ਜਿਹੜੀ ਡਿਜ਼ਾਈਨਿੰਗ ਦਿੱਤੀ ਹੈਗੀ ਦੋਨੋਂ ਸਾਈਡ, ਤੇ ਇਹ ਆਪਣਾ ਨੀਚੋਂ ਕੇ ਉਹ ਆ ਗਿਆ, ਫੇਰ ਆ ਗਿਆ ਇਸ ਦਾ ਇਸ ਤਰ੍ਹਾਂ। ਅੱਜ ਤਾਂ ਕੁਝ ਵੀ ਨਹੀਂ ਪਤਾ ਲੱਗ ਰਿਹਾ ਵੀ ਵੀਡੀਓ ਦੇ ਵਿੱਚ ਕੀ ਹੋਈ ਜਾ ਰਿਹਾ, ਕਿਉਂਕਿ ਬਹੁਤ ਜਲਦੀ ਨਾਲ ਵੀਡੀਓ ਬਣਾ ਰਹੀ ਹੈ ਅੱਜ। ਹਾਂਜੀ, ਇਸ ਦੀ ਜਿਹੜੀ ਨੈਕ ਆ ਗਈ ਨਾ, ਇਸ ਦੀ ਨੈਕ ਦੇ ਉੱਪਰ ਇਸ ਤਰ੍ਹਾਂ ਆਪਣਾ ਝਾਲਰ ਹੈ ਜੋ ਉਹ ਲੱਗਿਆ ਹੋਇਆ ਹੈਗਾ, ਗਰਦਨੀ ਹੈ ਜਿਹੜੀ ਉਹ ਲੱਗੀ ਹੋਈ ਹੈਗੀ, ਇਸ ਤਰ੍ਹਾਂ ਬਣਾਈ ਹੋਈ ਹੈ ਇਹ। ਜਦੋਂ ਗੁਰਸਾਨ ਨੇ ਪਾਈ ਆਪਾਂ ਉਦੋਂ ਵੀ ਵੀਡੀਓ ਸ਼ਾਰਟ ਦੇ ਵਿੱਚ ਪਾਵਾਂਗੇ। ਆ ਮੈਂ ਸੇਫਟੀ ਬੈਲਟ ਲਾ ਰੱਖਿਆ ਕਿਉਂਕਿ ਬੈਕ ਸਾਈਡ ਜੋ ਇਸ ਦੀ ਇਸ ਤਰ੍ਹਾਂ ਪੱਟੀ ਦੇ ਨਾਲ ਰੈਡੀ ਕੀਤੀ ਹੈ, ਕਿਉਂਕਿ ਗਰਦਨੀ ਲੱਗੀ ਹੋਈ ਹੈ ਨਾ, ਫਿਰ ਬੱਚੇ ਦੇ ਛੋਟੀ ਗਰਦਨ ਇਹਦੇ ਵਿੱਚ ਦੀ ਮਤਲਬ ਸਿਰ ਲੰਘਾਉਣਾ ਔਖਾ ਹੈ, ਇਸ ਲਈ ਪਿੱਛੇ ਜੋ ਬਟਨ ਲੱਗਣਗੇ ਹਲੇ ਰਹਿਣੇ ਲਾਉਣੇ ਬਾਕੀ ਨੇ। ਮੈਂ ਫਟਾਫਟ ਸਟਿਚ ਕਰਨ ਤੋਂ ਬਾਅਦ ਹੀ ਵੀਡੀਓ ਦੇ ਵਿੱਚ ਇਹਨੂੰ ਲੈ ਆਈ। ਇਸ ਤਰ੍ਹਾਂ ਇਹ ਸਟਿਚ ਕੀਤੀ ਗਈ ਹੈ, ਬਾਜ਼ੂ ਇਸ ਦੀਆਂ ਬਹੁਤ ਸੋਹਣੀਆਂ ਡਿਜ਼ਾਈਨ ਹੋਈਆਂ ਹੋਈਆਂ ਨੇ। ਠੀਕ ਹੈ, ਇਹ ਸੀ ਆਪਣੀ ਫਰੋਕ। ਇਹ ਔਰਗੈਂਜਾ ਦਾ ਸਟੱਫ ਹੈ, ਬਲੈਕ ਦੇ ਵਿੱਚ ਹੀ ਲੱਗਿਆ ਹੋਇਆ ਇਸ ਤੇ ਪ੍ਰਿੰਟ ਵਾਲਾ, ਰੈੱਡ ਰੋਜ਼ ਦੇ ਫਲਾਵਰ ਨੇ ਇਸ ਤੇ। ਹਾਂਜੀ, ਇਹ ਆ ਗਈ ਇਸ ਦੀ ਪਜਾਮੀ, ਇਸ ਤਰ੍ਹਾਂ ਦੀ ਇਹਦੀ ਪਜਾਮੀ ਜਿਹੜੀ ਰੈਡੀ ਕੀਤੀ ਹੋਈ ਹੈ।
ਛੋਟੂ ਜੀ। ਹਾਂਜੀ, ਇਹ ਆਪਣਾ ਬੈਂਡ ਆ ਗਿਆ, ਹੇਅਰ ਬੈਂਡ ਆ ਗਿਆ, ਦੇਖੋ ਇਸ ਤਰ੍ਹਾਂ। ਇਹ ਵੀ ਮੈਂ ਬਣਾ ਲਿਆ, ਔਰਗੈਂਜਾ ਦਾ ਇਹ ਸਟੱਫ ਲਗਾਇਆ ਹੈਗਾ, ਇੱਥੇ ਵੈਲਵਟ ਵਾਲਾ ਹੀ ਲਗਾਇਆ ਆਪਾਂ ਬਲੈਕ। ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਬੈਂਡ ਵੀ ਬਣ ਚੁੱਕਿਆ। ਇਹ ਸੀ ਆਪਣੀ ਫਰੋਕ, ਬਹੁਤ ਸੋਹਣੀ ਸਟਿਚ ਹੋਈ ਹੈਗੀ। ਹਾਂਜੀ, ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ, ਉਸ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਸ ਤੇ ਵੀ ਦੇਖ ਸਕਦੇ ਹੋ। ਹਰ ਤਰ੍ਹਾਂ ਦੇ ਡਿਜ਼ਾਈਨ ਉਸ ਤੇ ਪਾਏ ਹੋਏ ਹੈਗੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਹੁਣ ਆ ਗਿਆ ਆਪਣੇ ਕੋਲ ਬਲੈਕ ਦੇ ਵਿੱਚ, ਇਹ ਆ ਗਿਆ ਬਲੈਕ ਕਲਰ ਦਾ ਸੂਟ। ਇਹ ਆਪਾਂ ਹੁਣ ਸਟਿਚਿੰਗ ਦੇ ਲਈ ਟੇਲਰ ਨੂੰ ਫੜਾਉਣੇ ਆ, ਬਸ ਟੇਲਰ ਮਾਸਟਰ ਆਉਣ ਵਾਲੇ ਨੇ। ਤੇ ਇਹ ਆ ਗਿਆ ਆਪਣਾ ਘੇਰੇ ਦਾ ਵਰਕ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਆ ਗਈ ਆਪਣੀ ਸ਼ਰਟ, ਸ਼ਰਟ ਦੇ ਉੱਪਰ ਹੀ ਆ ਗਿਆ ਘੇਰੇ ਦਾ ਵਰਕ ਕੀਤਾ ਹੋਇਆ, ਟੋਟਲੀ ਹੈਂਡ ਵਰਕ ਦਾ ਸੂਟ ਹੈ ਇਹ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਆਪਣਾ ਘੇਰੇ ਦਾ ਵਰਕ ਹੈ। ਬਹੁਤ ਸੋਹਣੀ ਬੇਲ ਹੈ ਜਿਹੜੀ ਡਿਜ਼ਾਈਨ ਕੀਤੀ ਗਈ ਹੈ। ਇਸ ਦੇ ਵਿੱਚ ਸਿੱਪੀ ਕੱਟ ਬੀਡਸ ਹਨਾ, ਤੇ ਇੱਕ ਆਪਣਾ ਵਾਈਟ ਮੋਤੀ ਹੈ ਛੋਟੇ, ਉਹ ਲੱਗੇ ਹੋਏ ਹੈਗੇ। ਸੇਮ ਹੀ ਬਾਜ਼ੂ ਦਾ ਵਰਕ ਆ ਜਾਊਗਾ ਇਸ ਦਾ ਇਸ ਤਰ੍ਹਾਂ। ਇਹ ਪੂਰਾ ਗੋਲਡਨ ਤੇ ਇੱਕ ਆਪਣੀ ਜਿਹੜੀ ਮੋਤੀ ਨੇ ਉਹ ਵਾਈਟ, ਬਾਕੀ ਗੋਲਡਨ ਦਾ ਟੱਚ ਹੈ। ਇਹ ਐਵੇਂ ਹੀ ਇਹਦੀਆਂ ਬਾਜ਼ੂ ਨੇ ਜਿਹੜੀਆਂ ਉਹ ਰੈਡੀ ਕੀਤੀਆਂ ਹੋਈਆਂ ਨੇ। ਬਾਜ਼ੂ ਦੇ ਨਾਲ ਹੀ ਇੱਧਰ ਆਪਣੇ ਦੂਸਰੀ ਸਾਈਡ ਤੇ ਬਾਟਮ ਦਾ ਵੀ ਵਰਕ ਹੈ, ਤੁਸੀਂ ਦੇਖੋ। ਇਹ ਆ ਗਿਆ ਆਪਣੇ ਬਾਟਮ ਦਾ ਵਰਕ, ਸਟ੍ਰੇਟ ਬਾਟਮ ਰੈਡੀ ਕਰਵਾਈ ਉਹਨਾਂ ਨੇ, ਇਸ ਲਈ ਇਸ ਦਾ ਵਰਕ ਹੈ ਜਿਹੜਾ ਇਸ ਤਰੀਕੇ ਦੇ ਨਾਲ ਕੀਤਾ ਹੋਇਆ, ਠੀਕ ਹੈ। ਹਾਂਜੀ, ਸਟਿਚਿੰਗ ਸਟਿਚਿੰਗ ਤੋਂ ਬਾਅਦ ਵੀ ਆਪਾਂ ਇਹਨਾਂ ਦੀ ਜਿਹੜੀ ਲੁੱਕ ਹੈਗੀ ਉਹ ਦਿਖਾਵਾਂਗੇ ਕਿ ਕਿਸ ਤਰ੍ਹਾਂ ਆਈ ਹੈ, ਕਿਉਂਕਿ ਇਹਨਾਂ ਤੇ ਹਲੇ ਪਾਈਪਿੰਗ ਵਗੈਰਾ ਜਾਂ ਲੈਸਸ ਵਗੈਰਾ ਦਾ ਡਿਜ਼ਾਈਨ ਕਰਾ ਕੇ ਦੁਪੱਟਿਆਂ ਦੇ ਨਾਲ ਦੁਪੱਟਿਆਂ ਨੂੰ ਫਿਨਿਸ਼ਿੰਗ ਦੇ ਕੇ ਫਿਰ ਦਿਖਾਵਾਂਗੇ। ਬਸ ਹੁਣ ਮੈਂ ਇਸ ਵੀਡੀਓ ਬਣਾਉਣ ਤੋਂ ਬਾਅਦ ਤੇ ਦੁਪੱਟਿਆਂ ਤੇ ਇਹਨਾਂ ਦੇ ਤੇ ਲੈਸ ਲਗਾ ਰਹੀ ਹਾਂ। ਹਾਂਜੀ, ਇਹ ਦੇਖੋ, ਇਹ ਆ ਗਿਆ ਆਪਣਾ ਸੀ ਗ੍ਰੀਨ ਦੇ ਵਿੱਚ। ਸੌਰੀ, ਇਸ ਦਾ ਜਿਹੜਾ ਮੈਂ ਸਟੱਫ ਸੀ ਉਹ ਦੱਸਣਾ ਭੁੱਲ ਗਈ। ਇਸ ਦਾ ਸਟੱਫ ਰਹੂਗਾ ਮਸ਼ਲੀਨ ਦੇ ਉੱਪਰ, ਕਲਰ ਇਸ ਦਾ ਬਲੈਕ ਰਹੂਗਾ, ਡਲ ਬਲੈਕ ਹੈ, ਜੈਡ ਬਲੈਕ ਨਹੀਂ ਹੈ ਇਸ ਦਾ ਕਲਰ, ਠੀਕ ਹੈ। ਗੋਲਡਨ ਇਸ ਤਰ੍ਹਾਂ ਦਾ ਵਰਕ ਹੈ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਹਲਕਾ ਜਿਹਾ ਵੀ ਹੈ ਤੇ ਬਹੁਤ ਸੋਹਣਾ ਸਰਦਾਰੀ ਜਿਹਾ ਵਰਕ, ਆਪਾਂ ਸਦਾਬਹਾਰ ਦਾ ਵਰਕ ਕਹਿ ਸਕਦੇ ਹਾਂ ਇਸ ਨੂੰ, ਹਨਾ। ਨਾਲੇ ਤਾਂ ਸਿੰਪਲ ਹੈਗਾ, ਨਾਲੇ ਵੈਸੇ ਹੈਂਡ ਦਾ ਹੈਂਡ ਆਊਗਾ, ਠੀਕ ਹੈ। ਹਾਂਜੀ, ਇਹ ਆ ਗਿਆ ਆਪਣਾ ਉਸ ਦੇ ਨਾਲ ਦਾ ਹੀ, ਇਹ ਵੀ ਸੇਮ, ਇਹ ਸੀ ਗ੍ਰੀਨ ਕਲਰ ਦੇ ਵਿੱਚ ਆਊਗਾ। ਇਸ ਦਾ ਜੋ ਸਟੱਫ ਆਊਗਾ ਉਹ ਆਊਗਾ ਸ਼ਿਮਰ ਦੇ ਵਿੱਚ, ਕਲਰ ਹੈਂਡ ਵਰਕ ਦਾ, ਸੌਰੀ ਜਿਹੜਾ ਆਪਣਾ ਵਰਕ ਹੈ ਉਹ ਹੈਂਡ ਵਰਕ ਹੈਗਾ, ਠੀਕ ਹੈ। ਇਸ ਦੇ ਵਿੱਚ ਨਾ ਥ੍ਰੈਡ ਲੱਗਿਆ ਹੋਇਆ ਹੈਗਾ ਹਲਕਾ ਜਿਹਾ ਬੇਬੀ ਪਿੰਕ ਕਲਰ ਦਾ, ਠੀਕ ਹੈ। ਇਹਨੂੰ ਵੀ ਮੈਂ ਥੋੜਾ ਨਜ਼ਦੀਕ ਤੋਂ ਦਿਖਾਉਣੀ ਆ। ਬਾਕੀ ਸਾਰਾ ਵਰਕ ਹੈ ਜਿਹੜਾ ਸੇਮ ਹੈ, ਛੋਟੇ ਫਲਾਰ ਨੇ ਜਿਹੜੇ ਇਹੀ ਚੇਂਜ ਨੇ ਇਹਨਾਂ ਦੇ ਵਿੱਚ, ਜੋ ਆਪਣੀ ਸਿੱਪੀ ਥ੍ਰੈਡ ਦੇ ਨਾਲ ਲਗਾਈ ਗਈ ਹੈ ਡਿਜ਼ਾਈਨ ਕਰਕੇ ਇਸ ਤਰ੍ਹਾਂ। ਦੇਖੋ, ਬਹੁਤ ਬਹੁਤ ਸੋਹਣਾ ਜਿਹਾ ਵਰਕ ਹੈ ਇਸ ਦੇ ਉੱਪਰ।
ਇਹ ਇਹ ਗਿਆ ਇਸ ਦੀ ਬਾਜ਼ੂ ਦਾ। ਦੇਖੋ, ਇਹ ਆ ਗਿਆ ਇਸ ਦੀ ਬਾਜ਼ੂ ਦਾ, ਸੇਮ ਹੀ ਬਾਜ਼ੂ ਦਾ ਇਸ ਤਰ੍ਹਾਂ। ਹਾਂਜੀ, ਜਿਹੜਾ ਆਪਣਾ ਬਲੈਕ ਸੂਟ ਸੀ ਉਹ ਤਾਂ ਆਪਣੇ ਕੋਲ ਔਨ ਆਰਡਰ ਰੈਡੀ ਹੋਇਆ ਹੋਇਆ, ਤੇ ਇਹ ਵਾਲਾ ਸੂਟ ਹੈ ਜਿਹੜਾ ਅਸੀਂ ਇਹ ਸੇਲ ਕਰ ਰਹੇ ਹਾਂ। ਅਗਰ ਤੁਸੀਂ ਕਿਸੇ ਨੇ ਵੀ ਬਾਈ ਕਰਨਾ ਹੋਵੇ ਤਾਂ ਤੁਸੀਂ ਬਾਈ ਕਰ ਸਕਦੇ ਹੋ। ਇਸ ਦਾ ਜੋ ਘੇਰਾ ਰਹੂਗਾ ਇਹ ਬਾਈ ਇੰਚ ਤੇ ਰੈਡੀ ਕੀਤਾ ਹੋਇਆ ਹੈਗਾ, ਠੀਕ ਹੈ। ਮੈਂ ਪਹਿਲਾਂ ਨਾਪਿਆ ਸੀਗਾ ਜਦੋਂ ਨਾਪ ਦਿੱਤਾ ਨਾ, ਕਿਉਂਕਿ ਖੁੱਲੇ ਨਾਪੇ ਦਾ ਦਿੱਤਾ ਸੀਗਾ ਆਪਾਂ ਵਰਕ ਕਰਨਾ। ਹਾਂਜੀ, ਇਸ ਦੀਆਂ ਬਾਜ਼ੂ ਨੇ ਜਿਹੜੀਆਂ ਉਹ ਨੌ ਇੰਚ ਦੀਆਂ ਨੇਗੀਆਂ, ਮਤਲਬ ਕਿ ਖੁੱਲੀਆਂ ਨੌ ਇੰਚ ਦੀਆਂ ਨੇ। ਆਪਾਂ ਹਾਫ ਉਹਨਾਂ ਦਾ ਪੰਜ ਇੰਚ ਦੇ ਨਾਲ, ਸਾਢੇ ਚਾਰ ਪੰਜ ਇੰਚ ਦੇ ਹਿਸਾਬ ਦੇ ਨਾਲ ਰੱਖ ਸਕਦੇ ਹਾਂ, ਠੀਕ ਹੈ। ਇਸ ਤਰ੍ਹਾਂ ਇਸ ਦਾ ਵਰਕ ਸੀ, ਇਸ ਦਾ ਸਟੱਫ ਸੀ ਸਿਮਰ, ਠੀਕ ਹੈ। ਇਸ ਇਹ ਵਾਲਾ ਇਹਦਾ ਕਲਰ ਸੀ ਸੀ ਗ੍ਰੀਨ। ਇਹ ਆ ਗਿਆ ਆਪਣਾ ਬਲੈਕ ਤੇ ਇਹ ਆ ਗਈ ਆਪਣੀ ਫਰੋਕ, ਜੋ ਕਿ ਅੱਜ ਦੀ ਵੀਡੀਓ ਦੀ ਬਹੁਤ ਸੋਹਣੀ ਜੀ ਸਟਿਚਿੰਗ ਕੀਤੀ ਹੋਈ, ਸਟਿਚ ਕੀਤੀ ਹੋਈ ਪਿਆਰੀ ਜੀ ਡਰੈਸ ਹੈ ਇਸ ਤਰ੍ਹਾਂ। ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਬੱਚੇ ਦੀ ਫਰੋਕ ਵਗੈਰਾ ਰੈਡੀ ਕਰਾਉਣੀ ਹੋਵੇ ਹਨਾ, ਉਹ ਵੀ ਕਰਵਾ ਸਕਦੇ ਹੋਗੇ, ਠੀਕ ਹੈ। ਕਿਸੇ ਵੀ ਡਿਜ਼ਾਈਨ ਦੇ ਵਿੱਚ ਆਪਣੇ ਕੋਲੋਂ ਵੀ ਡਿਜ਼ਾਈਨ ਦੇ ਸਕਦੇ ਹੋ ਤੁਸੀਂ, ਠੀਕ ਹੈ। ਹਾਂਜੀ, ਬਾਕੀ ਆਪਣੇ ਕੋਲ ਜਿਹੜੇ ਸੂਟ ਨੇ ਤੁਸੀਂ ਹਰ ਇੱਕ ਸਟੱਫ ਦੇ ਉੱਪਰ ਹਰ ਇੱਕ ਵਰਕ ਕਰਵਾ ਸਕਦੇ ਹੋ। ਆਪਣੇ ਕੋਲ ਸਾਰੇ ਤਰ੍ਹਾਂ ਦੇ ਵਰਕ ਨੇ ਜਿਹੜੇ ਅਵੇਲੇਬਲ ਨੇਗੇ, ਆਪਾਂ ਹਰ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਕੇ ਦੇਵਾਂਗੇ। ਤੇ ਬਾਕੀ ਸਟੱਫ ਵੀ ਤੁਸੀਂ ਕੋਈ ਬਾਏ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ, ਆਪਣੇ ਕੋਲ ਸਾਰੇ ਸਟੱਫ ਹੈਗੇ ਨੇਗੇ। ਪਲੇਨ ਦੇ ਵਿੱਚ ਵੀ ਲੈ ਸਕਦੇ ਹੋ ਜਾਂ ਫਿਰ ਕੋਈ ਪ੍ਰਿੰਟ ਦੇ ਵਿੱਚ ਵੀ ਲੈ ਸਕਦੇ ਹੋ, ਠੀਕ ਹੈ। ਹਾਂਜੀ, ਆਪਾਂ ਕੱਲ ਵੀਡੀਓ ਬਣਾਵਾਂਗੇ, ਉਹਨਾਂ ਦੇ ਵਿੱਚ ਆਪਾਂ ਵੈਲਵਟ ਜਾਂ ਫਿਰ ਪਸ਼ਮੀਨੇ ਦੇ ਸੂਟ ਨੇ ਜਿਹੜੇ ਪ੍ਰਿੰਟਡ ਉਹ ਦਿਖਾਵਾਂਗੇ, ਵੈਲਵਟ ਦੇ ਆਪਾਂ ਵਰਕ ਵਾਲੇ, ਦੋਨਾਂ ਦੇ ਵਿੱਚੋਂ ਇੱਕ ਦੀ ਵੀਡੀਓ ਅਪਲੋਡ ਕਰਾਂਗੇ ਕੱਲ ਨੂੰ ਆਪਾਂ, ਠੀਕ ਹੈ। ਹਾਂਜੀ, ਬਾਕੀ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ। ਤੇ ਬਾਕੀ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।